ਜਦੋਂ ਇਹ ਪ੍ਰੋਗਰਾਮ ਪਰਫਾਰਮ ਕਰ ਰਹੇ ਸੀਗੇ, ਜਦੋਂ ਇਹਨਾਂ ਨੇ ਜਾਗਰਣ ਦੇ ਵਿੱਚ ਆਪਣੀ ਪਰਫਾਰਮੈਂਸ ਦਿੱਤੀ, ਉਸ ਵੇਲੇ ਉੱਥੇ ਕਾਂਗਰਸ ਪਾਰਟੀ ਦੇ ਸਟੇਟ ਦੇ ਪ੍ਰਧਾਨ Raja Warring ਤਾੜੀਆਂ ਮਾਰ ਰਹੇ ਸੀ ਤੇ ਨਾਲ ਨੱਚ ਰਹੇ ਸੀ। ਬੀਜੇਪੀ ਦੇ ਲੋਕ ਸਭਾ ਕੈਂਡੀਡੇਟ Ravneet Bittu ਵੀ ਤਾੜੀਆਂ ਮਾਰ-ਮਾਰ ਨੱਚਦੇ ਸੀ। ਜਿੱਥੇ ਕਾਂਗਰਸ ਪਾਰਟੀ ਆਪਣੇ ਆਪ ਨੂੰ ਕ੍ਰਿਸਚਨਾਂ ਦੀ ਪਾਰਟੀ ਕਹਾਉਂਦੀ ਆ, ਮਿਨੋਰਟੀ ਦੀ ਪਾਰਟੀ ਕਹਾਉਂਦੀ ਆ, ਪਰ ਅੱਜ Raja Warring ਜੀ ਦੀ ਇਹ ਹਰਕਤ ਕਰਕੇ ਬਹੁਤ ਹੀ ਲੋਕਾਂ ਦਾ ਦਿਲ ਦੁਖਿਆ ਆ। ਬਿਲਕੁਲ ਸਾਡਾ ਭਾਈਚਾਰਾ ਜਿਹੜਾ ਗੈਰਤ ਰੱਖਦਾ ਆ, ਉਹ ਇਹਨਾਂ ਦਾ ਬਾਈਕਾਟ ਕਰੇਗਾ ਤੇ ਜਦੋਂ ਇਹ ਸਾਡੇ ਲੋਕਾਂ ਦੇ ਨਾਲ ਅਪਰੋਚ ਕਰਦੇ ਆ, ਮੀਡੀਆ ਦੇ ਸਾਹਮਣੇ ਗੱਲਬਾਤ ਕੀਤੀ ਜਾਏਗੀ ਤੇ ਜਿਹੜੀ ਜਿਹੜੀ ਇਹਨਾਂ ਨੇ ਹਰਕਤ ਕੀਤੀ ਆ, ਉਹਨਾਂ ਦਾ ਜਵਾਬ ਮੰਗਿਆ ਜਾਏਗਾ। ਮੈਂ ਚਾਹੁੰਦਾ ਆ ਕਿ ਜੇ ਵਾਕਈ ਇਹ ਸਾਡੀ ਕਮਿਊਨਿਟੀ ਨੂੰ ਪਿਆਰ ਕਰਦੇ ਨੇ ਤੇ ਜਨਤਕ ਹੋ ਕੇ ਦੋਨੋਂ ਕੈਂਡੀਡੇਟ ਮਾਫੀ ਮੰਗਣ, ਨਹੀਂ ਤਾਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਕਨ੍ਹਈਆ ਮਿੱਤਲ ਦਾ ਵਿਰੋਧ ਹੋਣਾ ਆ, ਉੱਥੇ ਇਹਨਾਂ ਦਾ ਵੀ ਈਸਾਈ ਭਾਈਚਾਰਾ ਵਿਰੋਧ ਕਰੇਗਾ। ਐਕਸ਼ਨ, ਇਹਦੀ ਕੰਪਲੇਂਟ ਇਲੈਕਸ਼ਨ ਕਮਿਸ਼ਨ ਨੂੰ ਕਰ ਦਿੱਤੀ ਗਈ ਹੈ, ਕਿਉਂਕਿ ਇਹਨਾਂ ਨੇ ਧਾਰਮਿਕ ਮੰਚ ਨੂੰ ਇੱਕ ਰਾਜਨੀਤਿਕ ਮੰਚ ਦਾ ਰੂਪ ਦਿੱਤਾ ਆ। ਕਦ ਤੱਕ ਅਸੀਂ ਮਾਫ ਕਰਦੇ ਰਹੀਏ? ਕਦ ਤੱਕ ਅਸੀਂ ਸਹਿੰਦੇ ਰਹੀਏ? ਅੱਜ ਸਾਡੀ ਨੌਜਵਾਨ ਪੀੜ੍ਹੀ ਸਾਡੇ ਤੋਂ ਕੁਐਸਚਨ ਕਰਦੀ ਹੈ ਵੀ ਅਸੀਂ ਕਿਉਂ ਇਹ ਸਹੀਏ। ਇਸ ਦੇ ਲਈ ਅਸੀਂ ਕਾਨੂੰਨ ਦਾ ਦਰਵਾਜ਼ਾ ਖਟਖਟਾਉਂਦੇ ਹਾਂ, ਕਾਨੂੰਨ ਕੋਲ ਦੁਹਾਈ ਲਾਉਂਦੇ ਹਾਂ ਕਿ ਇਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਸੋ ਬੀਤੇ ਦਿਨੀ ਕਨ੍ਹਈਆ ਮਿੱਤਲ ਦਾ ਇੱਕ ਬਿਆਨ ਹੈ ਜਿਹੜਾ ਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੁੰਦਾ, ਜਿੱਥੇ ਕਿ ਹਿੰਦੂ ਭਾਈਚਾਰੇ ਲਈ ਮੰਦਰ ਅਤੇ ਸਿੱਖ ਭਾਈਚਾਰੇ ਲਈ ਗੁਰਦੁਆਰਾ ਸਾਹਿਬ ਬਣਾਉਣ ਦੀ ਗੱਲ ਆਖੀ ਜਾਂਦੀ ਹੈ ਇਸ ਬਿਆਨ ਦੇ ਵਿੱਚ, ਪਰ ਈਸਾਈ ਭਾਈਚਾਰੇ ਲਈ ਇੱਕ ਅਜਿਹਾ ਬਿਆਨ ਜਾਰੀ ਕਰ ਦਿੱਤਾ ਜਾਂਦਾ ਜਿਸ ਤੋਂ ਬਾਅਦ ਉਹਨਾਂ ਨੂੰ ਠੇਸ ਲੱਗਦੀ ਹੈ। ਸੋ ਕ੍ਰਿਸਚੀਅਨ ਯੂਨਾਈਟਿਡ ਫੈਡਰੇਸ਼ਨ ਦੇ ਪ੍ਰਧਾਨ ਜਿਹੜੇ ਕਿ Albert Dua ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਪੱਤਰਕਾਰ ਵਾਰਤਾ ਕਰ ਇੱਕ ਐਲਾਨ ਵੀ ਕੀਤਾ ਗਿਆ। ਐਲਾਨ ਇਹ ਕੀਤਾ ਗਿਆ ਕਿ ਜਿੱਥੇ ਜਿੱਥੇ ਕਨ੍ਹਈਆ ਮਿੱਤਲ ਪ੍ਰੋਗਰਾਮ ਕਰੇਗਾ ਪੰਜਾਬ ਦੇ ਵਿੱਚ, ਉੱਥੇ ਉੱਥੇ ਈਸਾਈ ਭਾਈਚਾਰਾ ਜਿਹੜਾ ਕਿ ਉਸ ਦਾ ਘਿਰਾਓ ਕਰੇਗਾ, ਪ੍ਰੋਗਰਾਮ ਨਹੀਂ ਕਰਨ ਦਿੱਤੇ ਜਾਣਗੇ। ਸੋ ਗੱਲਬਾਤ ਕਰਦੇ ਹਾਂ ਸਾਡੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਇੱਕ ਬਿਆਨ ਹੈ ਜਿਹੜਾ ਕਿ ਕਨ੍ਹਈਆ ਮਿੱਤਲ ਵੱਲੋਂ ਦਿੱਤਾ ਜਾਂਦਾ, ਸਭ ਤੋਂ ਪਹਿਲਾਂ ਤਾਂ ਪੁੱਛਾਂਗੇ ਬਿਆਨ ਨਾਲ ਠੇਸ ਕਿੰਨੀ ਕੁ ਜ਼ਿਆਦਾ ਪਹੁੰਚੀ?
ਠੇਸ ਪੂਰੇ ਪੰਜਾਬ ਭਰ ਦੇ ਵਿੱਚ ਜਿੱਥੇ ਈਸਾਈ ਭਾਈਚਾਰਾ ਵਸਦਾ ਹੈ, ਉੱਥੇ ਹੀ ਦੁਨੀਆ ਭਰ ਦੇ ਵਿੱਚ ਵੀ ਪੰਜਾਬੀ ਕ੍ਰਿਸਚਨ ਜਿੰਨੇ ਵਸਦੇ ਨੇ, ਉਹਨਾਂ ਨੂੰ ਬਹੁਤ ਠੇਸ ਪਹੁੰਚੀ ਹੈ, ਕਿਉਂਕਿ ਜਿਹੜਾ ਵੀ ਕੋਈ ਕੈਂਡੀਡੇਟ ਹੁੰਦਾ ਪਾਰਟੀ ਦਾ, ਉਹ ਕਿਸੇ ਫਿਰਕੇ ਜਾਂ ਕਿਸੇ ਧਰਮ ਦਾ ਨਹੀਂ ਹੁੰਦਾ, ਉਹ ਸਾਂਝਾ ਹੁੰਦਾ ਆ। ਪਰ ਇਹ ਜਿਹੜੇ ਮੰਚ ਦੇ ਉੱਤੋਂ ਇਹਨਾਂ ਨੇ ਇਹ ਗਲਤ ਟਿੱਪਣੀ ਦਿੱਤੀ ਹੈ, ਗਲਤ ਬਿਆਨਬਾਜ਼ੀ ਕੀਤੀ ਹੈ, ਉੱਥੇ ਜਾ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਬਹੁਤ ਹੀ ਰੋਸ਼ ਹੈ, ਕਿਉਂਕਿ ਜਦੋਂ ਇਹ ਪ੍ਰੋਗਰਾਮ ਪਰਫਾਰਮ ਕਰ ਰਹੇ ਸੀਗੇ, ਜਦੋਂ ਇਹਨਾਂ ਨੇ ਜਾਗਰਣ ਦੇ ਵਿੱਚ ਆਪਣੀ ਪਰਫਾਰਮੈਂਸ ਦਿੱਤੀ, ਉਸ ਵੇਲੇ ਉੱਥੇ ਕਾਂਗਰਸ ਪਾਰਟੀ ਦੇ ਸਟੇਟ ਦੇ ਪ੍ਰਧਾਨ Raja Warring ਤਾੜੀਆਂ ਮਾਰ ਰਹੇ ਸੀ ਤੇ ਨਾਲ ਨੱਚ ਰਹੇ ਸੀ। ਉਹਨਾਂ ਦੇ ਨਾਲ ਨਾਲ ਹੀ ਹੋਰ ਬਹੁਤ ਸਾਰੇ ਲੀਡਰ ਅਤੇ ਬੀਜੇਪੀ ਦੇ ਲੋਕ ਸਭਾ ਕੈਂਡੀਡੇਟ Ravneet Bittu ਵੀ ਤਾੜੀਆਂ ਮਾਰ-ਮਾਰ ਨੱਚਦੇ ਸੀ, ਜਿਹਦਾ ਕਰਕੇ ਇਹਦੀ ਗੱਲ ਦਾ ਤਾਂ ਦੁੱਖ ਲੱਗਣਾ ਹੀ ਸੀ, ਉੱਥੇ ਉਹਨਾਂ ਨੂੰ ਉਹਨਾਂ ਦੇ ਉਸ ਐਕਟ ਦਾ ਵੀ ਲੋਕਾਂ ਨੂੰ ਜੀ ਬਹੁਤ ਜ਼ਿਆਦਾ ਦੁੱਖ ਲੱਗਿਆ ਆ।
ਕੈਂਡੀਡੇਟਾਂ ਤੋਂ ਬਾਅਦ
ਜਿੱਥੇ ਕਾਂਗਰਸ ਪਾਰਟੀ ਆਪਣੇ ਆਪ ਨੂੰ ਕ੍ਰਿਸਚਨਾਂ ਦੀ ਪਾਰਟੀ ਕਹਾਉਂਦੀ ਆ, ਮਿਨੋਰਟੀ ਦੀ ਪਾਰਟੀ ਕਹਾਉਂਦੀ ਆ, ਪਰ ਅੱਜ Raja Warring ਜੀ ਦੀ ਇਹ ਹਰਕਤ ਕਰਕੇ ਬਹੁਤ ਹੀ ਲੋਕਾਂ ਦਾ ਦਿਲ ਦੁਖਿਆ ਆ।
ਸੋ ਹੁਣ ਇਹ ਵੀ ਸਮਝ ਸਕਦੇ ਹਾਂ ਕਿ ਤੇ ਜਿਹੜੇ ਤੁਸੀਂ ਬਿਆਨ ਦੇ ਰਹੇ ਹੋ ਕਿ Raja Warring ਜਾਂ Ravneet Bittu ਨੂੰ ਲੈ ਕੇ ਜੋ ਬਿਆਨ ਤੁਸੀਂ ਦੇ ਰਹੇ ਹੋ, ਕਿ ਉਹਨਾਂ ਉਮੀਦਵਾਰਾਂ ਦਾ ਬਾਈਕਾਟ ਵੀ ਕੀਤਾ ਜਾਵੇਗਾ?
ਬਿਲਕੁਲ, ਸਾਡਾ ਭਾਈਚਾਰਾ ਜਿਹੜਾ ਗੈਰਤ ਰੱਖਦਾ ਆ ਉਹ ਇਹਨਾਂ ਦਾ ਬਾਈਕਾਟ ਕਰੇਗਾ ਤੇ ਜਦੋਂ ਇਹ ਸਾਡੇ ਲੋਕਾਂ ਦੇ ਨਾਲ ਅਪਰੋਚ ਕਰਦੇ ਆ, ਮੀਡੀਆ ਦੇ ਸਾਹਮਣੇ ਗੱਲਬਾਤ ਕੀਤੀ ਜਾਏਗੀ ਤੇ ਜਿਹੜੀ ਜਿਹੜੀ ਇਹਨਾਂ ਨੇ ਹਰਕਤ ਕੀਤੀ ਆ ਉਹਨਾਂ ਦਾ ਜਵਾਬ ਮੰਗਿਆ ਜਾਏਗਾ। ਮੈਂ ਚਾਹੁੰਦਾ ਆ ਕਿ ਜੇ ਵਾਕਈ ਇਹ ਸਾਡੀ ਕਮਿਊਨਿਟੀ ਨੂੰ ਪਿਆਰ ਕਰਦੇ ਨੇ ਤੇ ਜਨਤਕ ਹੋ ਕੇ ਦੋਨੋਂ ਕੈਂਡੀਡੇਟ ਮਾਫੀ ਮੰਗਣ, ਨਹੀਂ ਤਾਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਕਨ੍ਹਈਆ ਮਿੱਤਲ ਦਾ ਵਿਰੋਧ ਹੋਣਾ ਆ, ਉੱਥੇ ਇਹਨਾਂ ਦਾ ਵੀ ਈਸਾਈ ਭਾਈਚਾਰਾ ਵਿਰੋਧ ਕਰੇਗਾ।
ਲੋ ਜੀ, ਕਹਿੰਦੇ ਨੇ ਕਿ ਕਾਂਗਰਸ ਪਾਰਟੀ ਦੇ ਜੋ ਉਮੀਦਵਾਰ ਖੜੇ ਕੀਤੇ ਗਏ ਨੇ Raja Warring, ਉਹਨਾਂ ਦਾ ਵਿਰੋਧ ਕਰਨਗੇ ਕਰਨਗੇ, ਨਾਲ ਦੀ ਨਾਲ ਬੀਜੇਪੀ ਉਮੀਦਵਾਰ Ravneet Bittu ਦਾ ਵਿਰੋਧ ਵੀ ਹੈ ਜਿਹੜਾ ਕਿ ਈਸਾਈ ਭਾਈਚਾਰੇ ਵੱਲੋਂ ਕੀਤਾ ਜਾਏਗਾ। ਦੂਜਾ ਸਵਾਲ ਸਰ ਜਿਹੜਾ ਮੈਂ ਪੁੱਛਣਾ ਚਾਹੁੰਦੀ ਆ, ਜਦੋਂ ਇਹ ਪ੍ਰੋਗਰਾਮ ਦੇ ਵਿੱਚ ਬਿਆਨਬਾਜ਼ੀ ਹੋ ਰਹੀ ਸੀ ਕਨ੍ਹਈਆ ਮਿੱਤਲ ਵੱਲੋਂ, ਜਦੋਂ ਬਿਆਨ ਦਿੱਤਾ ਜਾਂਦਾ ਉਸ ਤੋਂ ਬਾਅਦ ਠੇਸ ਤਾਂ ਪਹੁੰਚਦੀ ਹੈ, ਮਨ ਦੁਖੀ ਹੁੰਦਾ, ਪਰ ਐਕਸ਼ਨਸ ਕੀ ਲਏ ਜਾਂਦੇ ਨੇ?
ਐਕਸ਼ਨ, ਇਹਦੀ ਕੰਪਲੇਂਟ ਇਲੈਕਸ਼ਨ ਕਮਿਸ਼ਨ ਨੂੰ ਕਰ ਦਿੱਤੀ ਗਈ ਹੈ। ਸਾਡੇ ਜਲੰਧਰ ਦੇ ਉੱਤੇ ਸਾਡੇ ਲੀਡਰ ਹੈਗੇ ਨੇ, ਉਹਨਾਂ ਨੇ ਕੰਪਲੇਂਟ ਲਾਂਚ ਕੀਤੀ ਹੈ ਕਿ ਇਹਨਾਂ ਦੇ ਉੱਤੇ ਜਿਹੜੀ ਇਹਨਾਂ ਦੀ ਮੈਨੇਜਮੈਂਟ ਹੈ ਤੇ ਇਸ ਦੇ ਉੱਤੇ ਜਲਦ ਤੋਂ ਜਲਦ ਐਕਸ਼ਨ ਲਿਆ ਜਾਵੇ, ਕਿਉਂਕਿ ਇਹਨਾਂ ਨੇ ਧਾਰਮਿਕ ਮੰਚ ਨੂੰ ਇੱਕ ਰਾਜਨੀਤਿਕ ਮੰਚ ਦਾ ਰੂਪ ਦਿੱਤਾ ਆ, ਜੋ ਕਿ ਸਰਾਸਰ ਗਲਤ ਹੈ। ਇਹਨਾਂ ਤੇ ਐਕਸ਼ਨ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਸੋ ਜਿੱਦਾਂ ਕਿ ਅਸੀਂ ਦੇਖਦੇ ਹਾਂ, ਸੁਣਦੇ, this is not the first time ਜਦੋਂ ਕਿ ਇਦਾਂ ਦੇ ਬਿਆਨਬਾਜ਼ੀ ਹੋਈ ਹੈ ਈਸਾਈ ਭਾਈਚਾਰੇ ਨੂੰ ਲੈ ਕੇ। ਪਹਿਲਾਂ ਵੀ ਅਜਿਹੀਆਂ ਬਿਆਨਬਾਜ਼ੀਆਂ ਹੋਈਆਂ ਨੇ, ਹਨਾ? ਪਹਿਲਾਂ ਵੀ ਤੁਸੀਂ ਮਤਲਬ ਮੰਗ ਕਰਦੇ ਰਹੇ ਹੋ ਐਕਸ਼ਨ ਹੋਣੇ ਚਾਹੀਦੇ ਆ, ਇਦਾਂ ਹੋਣਾ ਚਾਹੀਦਾ, ਮਾਫੀ ਮੰਗਣੀ ਚਾਹੀਦੀ ਹੈ। ਕਿ ਤੁਹਾਨੂੰ ਲੱਗਦਾ ਹੈ ਕਿ ਜੇਕਰ ਉਹ ਮਾਫੀ ਮੰਗਦੇ ਨੇ ਭਾਈਚਾਰਾ ਮਾਫ ਕਰ ਦੇਗਾ?
ਨਾ, ਬਿਲਕੁਲ ਨਹੀਂ ਜੀ। ਇਹ ਅੱਜ ਜੇ ਮਾਫੀ ਮੰਗੇਗਾ ਤੇ ਇਹ ਮਾਫੀ ਦੇ ਯੋਗ ਨਹੀਂ ਹੈਗਾ, ਕਿਉਂਕਿ ਪਿਛਲੇ ਦਿਨੀ ਵੀ ਇਹਨੇ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਟਿੱਪਣੀ ਕੀਤੀ ਸੀ ਤੇ ਉਦੋਂ ਵੀ ਇਹ ਗਲਤੀ ਮੰਨ ਕੇ ਇਹਨੇ ਆਪਣਾ ਖਹਿੜਾ ਛਡਾਇਆ ਸੀ। ਪਰ ਮੈਂ ਅੱਜ ਪੰਜਾਬ ਪੁਲਿਸ ਕੋਲੋਂ ਵੀ ਨਾਲ ਮੰਗ ਕਰੂੰਗਾ ਕਿ ਉਹ ਦੁਬਾਰਾ ਤੋਂ ਉਹ ਫਾਈਲ ਓਪਨ ਕੀਤੀ ਜਾਵੇ ਅਤੇ ਇਹਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਏ। ਇਹ ਚਾਹੁੰਦਾ ਹੈ ਕਿ ਪੰਜਾਬ ਦਾ ਜਿਹੜੀ ਭਾਈਚਾਰਕ ਸਾਂਝ ਹੈ ਉਹਦੇ 'ਚ ਠੇਸ ਪਹੁੰਚੇ ਅਤੇ ਵਿਤਕਰੇ ਖੜੇ ਹੋਣ, ਕਿਉਂਕਿ ਪੰਜਾਬ ਮੁੜ ਤੋਂ ਸ਼ਾਂਤੀ ਦੀ ਲੀਹ ਤੇ ਆਂਦਾ ਤੇ ਇਦਾਂ ਦੇ ਸ਼ਰਾਰਤੀ ਅਨਸਰ ਹੇਟ ਸਪੀਚ ਦੇ ਕੇ ਵਿਤਕਰੇ ਖੜੇ ਕਰਦੇ ਆ, ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਣ ਦਾ ਖਤਰਾ ਰਹਿੰਦਾ ਆ।
ਚਲੋ ਹੁਣ ਅਸੀਂ ਮੁੱਦੇ ਦੀ ਗੱਲ ਤੇ ਆਉਂਦੇ ਹਾਂ। ਆਖਿਰਕਾਰ ਕਾਰਨ ਕੀ ਮੰਨਦੇ ਹੋ ਤੁਸੀਂ ਕਿ ਅਜਿਹੀਆਂ ਬਿਆਨਬਾਜ਼ੀਆਂ ਕਿਉਂ ਦਿੱਤੀਆਂ ਜਾਂਦੀਆਂ ਨੇ ਈਸਾਈ ਭਾਈਚਾਰੇ ਨੂੰ ਲੈ ਕੇ?
ਉਹ ਸਿਰਫ ਇਸ ਲਈ ਕਿ ਈਸਾਈ ਭਾਈਚਾਰਾ ਹਮੇਸ਼ਾ ਸ਼ਾਂਤੀ, ਪਿਆਰ ਦਾ ਅਤੇ ਮਾਫੀ ਦਾ ਪ੍ਰਤੀਕ ਰਿਹਾ ਆ, ਪਰ ਕਦ ਤੱਕ ਅਸੀਂ ਮਾਫ ਕਰਦੇ ਰਹੀਏ, ਕਦ ਤੱਕ ਅਸੀਂ ਸਹਿੰਦੇ ਰਹੀਏ? ਅੱਜ ਸਾਡੀ ਨੌਜਵਾਨ ਪੀੜ੍ਹੀ ਸਾਡੇ ਤੋਂ ਕੁਐਸਚਨ ਕਰਦੀ ਹੈ ਵੀ ਅਸੀਂ ਕਿਉਂ ਇਹ ਸਹੀਏ। ਇਸ ਦੇ ਲਈ ਅਸੀਂ ਕਾਨੂੰਨ ਦਾ ਦਰਵਾਜ਼ਾ ਖਟਖਟਾਉਂਦੇ ਹਾਂ, ਕਾਨੂੰਨ ਕੋ ਦੁਹਾਈ ਲਾਉਂਦੇ ਹਾਂ ਕਿ ਇਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏ ਤਾਂ ਕਿ ਇੱਦਾਂ ਦੀ ਓਛੀ ਹਰਕਤ ਅੱਗੇ ਤੋਂ ਕੋਈ ਨਾ ਕਰੇ, ਤਾਂ ਕਿ ਕਿਸੇ ਦੇ ਦਿਲ ਨੂੰ ਠੇਸ ਨਾ ਪਹੁੰਚੇ, ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਇੱਦਾਂ ਦੇ ਲੋਕ ਅਸੀਂ ਚਾਹੁੰਦੇ ਹਾਂ ਕਿ ਮੰਦਿਰ ਜ਼ਿਆਦਾ ਸਥਾਪਿਤ ਕੀਤੇ ਜਾਣ, ਗੁਰੂ ਘਰ ਸਥਾਪਿਤ ਕੀਤੇ ਜਾਣ, ਉੱਥੇ ਮਸਜਿਦਾਂ ਵੀ ਸਥਾਪਿਤ ਕੀਤੀਆਂ ਜਾਣ, ਪਰ ਇਹਨਾਂ ਨੂੰ ਚਰਚਾਂ ਤੋਂ ਕਿਉਂ ਇਤਰਾਜ਼ ਹੈ? ਇਹ ਇੰਡੀਆ ਦੇ ਵਿੱਚ ਰਹਿ ਕੇ, ਪੰਜਾਬ ਦੇ ਵਿੱਚ ਰਹਿ ਕੇ ਇਦਾਂ ਦੀਆਂ ਹਰਕਤਾਂ ਕਰਦੇ, ਜਦ ਕਿ ਇਹੀ ਲੋਕ ਜਿਹੜੇ ਗੋਰਿਆਂ ਦੀ ਗੱਲ ਕਰਦੇ ਆ, ਉਹੀ ਗੋਰਿਆਂ ਦੇ ਜਾ ਜਾ ਕੇ ਤਲਵੇ ਚੱਟਦੇ ਆ, ਉਹਨਾਂ ਦੀ ਵੀਜ਼ੇ ਲਵਾਉਣ ਦੇ ਲਈ ਮਿੰਨਤਾਂ ਕਰਦੇ ਨੇ, ਹਰ ਇੱਕ ਤਰ੍ਹਾਂ ਦਾ ਹਥਕੰਡਾ ਅਪਣਾਉਂਦੇ ਨੇ, ਹਰ ਇੱਕ ਤਰ੍ਹਾਂ ਦੇ ਪਾਪੜ ਵੇਲਦੇ ਨੇ ਕਿ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਜਾਈਏ ਅਤੇ ਉਹਨਾਂ ਗੋਰਿਆਂ ਦੀ ਸੇਵਾ ਕਰੀਏ।
ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗਦਾ ਹੈ ਕਿ ਜਿਹੜੇ ਈਸਾਈ ਧਰਮ ਦੇ ਜਿਹੜੇ ਪ੍ਰਚਾਰਕ ਨੇ, ਜਿਹੜਾ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਵਿੱਚ ਵੀ ਕੁਝ ਗਲਤੀਆਂ ਨੇ? ਕਿਉਂਕਿ ਅਜਿਹੀਆਂ ਵੀਡੀਓਜ਼ ਆਏ ਦਿਨ ਵਾਇਰਲ ਹੁੰਦੀਆਂ ਨੇ ਸੋਸ਼ਲ ਮੀਡੀਆ ਤੇ, ਜਿਸ ਤੋਂ ਬਾਅਦ ਹਾਸੋਹੀਨ ਦਾ ਕਾਰਨ ਵੀ ਬਣ ਜਾਂਦੇ ਨੇ ਕਈ ਪ੍ਰਚਾਰਕ ਤਾਂ।
ਗਲਤੀ ਤਾਂ ਆਪਣੇ ਹੱਥ ਹੀ ਹੁੰਦੀ ਜੀ, ਜਿਹਨੂੰ ਮਰਜ਼ੀ ਗਲਤ ਕਹਿ ਲਈਏ, ਜਿਹਨੂੰ ਮਰਜ਼ੀ ਸਹੀ ਕਹਿ ਲਈਏ। ਜਿਹੜਾ ਪ੍ਰਚਾਰ ਸੁਣਦਾ ਜਾਂ ਜਿਹੜਾ ਉਹਨਾਂ ਦਾ ਫਾਲੋਅਰ ਹੁੰਦਾ, ਉਹਨੂੰ ਪ੍ਰਚਾਰ ਸਾਰਾ ਸਹੀ ਲੱਗਦਾ ਆ। ਜਿਹੜੇ ਬਾਹਰ ਬੈਠੇ ਦੇਖਦੇ ਆ, ਉਹਨਾਂ ਨੂੰ ਐਂ ਲੱਗਦਾ ਵੀ ਇਹ ਗਲਤ ਗੱਲ ਕਰ ਰਹੇ ਆ, ਕਿਉਂਕਿ ਹਰ ਇੱਕ ਨੂੰ ਆਪਣਾ ਪ੍ਰਚਾਰ ਚੰਗਾ ਲੱਗਦਾ। ਇਸ ਲਈ ਸਾਡੇ ਪ੍ਰਚਾਰਕ ਕਦੀ ਵੀ ਕਿਸੇ ਨੂੰ ਕਿਸੇ ਦਾ ਮਨ ਦੁਖਾਉਣ ਦੇ ਲਈ ਜਾਂ ਕਿਸੇ ਨੂੰ ਠੇਸ ਪਹੁੰਚਾਉਣ ਦੇ ਲਈ ਪ੍ਰਚਾਰ ਨਹੀਂ
ਬੜੀ ਬੜੀ ਵੀਡੀਓਜ਼ ਦੇ ਨੀਚੇ ਕਮੈਂਟ ਕੀਤੇ ਜਾਂਦੇ ਨੇ ਕਿ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਕਨਵਰਜਨ ਚੱਲ ਰਹੀ ਹੈ। ਸੋ ਇਹਦੇ ਉੱਪਰ ਕੀ ਕਹਿਣਾ ਚਾਹੋਗੇ?
ਕਿ ਪੰਜਾਬ ਦੇ ਲੋਕ ਏਡੇ ਹੀ ਭੋਲੇ ਨੇ ਜਿਹੜੇ ਗੁੰਮਰਾਹ ਹੋ ਰਹੇ ਨੇ? ਗੁੰਮਰਾਹ ਤਾਂ ਅੱਜ ਕਾਂਗਰਸ ਤੇ ਆਮ ਆਦਮੀ ਪਾਰਟੀ ਕਰ ਰਹੀ ਹੈ ਸਾਰੇ ਭਾਰਤ ਦੇ ਵਿੱਚ।
ਜੀ, ਇਹ ਤਾਂ ਇੱਕ ਵੱਡਾ ਨਾਮੀ ਬੰਦਾ ਹੈ ਨਾ, ਜਿਹਦੇ ਖਿਲਾਫ ਤੁਸੀਂ ਕੰਪਲੇਂਟ ਦੇਤੀ, ਤੁਸੀਂ ਹੈ ਨਾ ਕਹਿ ਦਿੱਤਾ ਕਿ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ, ਇਸ ਤਰ੍ਹਾਂ ਕਰਾਂਗੇ, ਹੈ ਨਾ, ਨਾਮੀ ਹਸਤੀਆਂ ਕਹਿ ਸਕਦੀ ਹਾਂ ਜਿਨ੍ਹਾਂ ਨੂੰ ਲੋਕ ਜਾਣਦੇ ਨੇ। ਬੜੇ ਪਿੰਡਾਂ ਦੀਆਂ, ਬੜੇ ਸ਼ਹਿਰਾਂ ਦੀਆਂ ਅਜਿਹੀਆਂ ਵੀਡੀਓਜ਼ ਆਏ ਦਿਨ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਜਿੱਥੇ ਕਿ ਜਦੋਂ ਕੋਈ ਈਸਾਈ ਭਾਈਚਾਰੇ ਦਾ ਪ੍ਰੋਗਰਾਮ ਵੀ ਹੁੰਦਾ ਹੈ, ਕੁਝ ਵੀ ਹੁੰਦਾ, ਪਿੰਡਾਂ ਦੇ ਲੋਕਾਂ ਵੱਲੋਂ ਇਕੱਠ ਕਰਕੇ ਪ੍ਰੋਗਰਾਮ ਨੂੰ ਰੱਦ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਪਿੰਡਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਵੜਨ ਤੱਕ ਨਹੀਂ ਦਿੱਤਾ ਜਾਂਦਾ। ਅਜਿਹਾ ਕਿਉਂ ਕੀਤਾ ਜਾਂਦਾ ਹੈ?
ਉਹ ਇਸ ਲਈ ਕੀਤਾ ਜਾਂਦਾ ਕਿ ਉਹ ਪਿੰਡਾਂ ਦੇ ਲੋਕ, ਮੈਨੂੰ ਜੋ ਸਮਝ ਲੱਗਦੀ ਹੈ, ਕਿਤੇ ਨਾ ਕਿਤੇ ਉਹ ਵਿਚਾਰੇ ਬਾਹਰ ਜਾਣ, ਫੋਰਨ ਜਾਣ 'ਚ ਅਸਮਰਥ ਰਹਿੰਦੇ ਆ, ਉਹਨਾਂ ਦੇ ਵੀਜ਼ੇ ਨਹੀਂ ਲੱਗਦੇ, ਤੇ ਜਦੋਂ ਵੀਜ਼ੇ ਨਹੀਂ ਲੱਗਦੇ, ਉਹਨਾਂ ਨੂੰ ਐਂ ਲੱਗਦਾ ਕਿ ਕ੍ਰਿਸਚੀਅਨ ਕਮਿਊਨਿਟੀ ਹੀ ਇਹਦੀ ਦੋਸ਼ੀ ਹੈ, ਆਓ ਇਹਨਾਂ ਦਾ ਪ੍ਰੋਟੈਸਟ ਕਰਕੇ ਰੋਕਿਆ ਜਾਏ। ਜੇ ਆਪਾਂ ਹੀ ਆਪਣੇ ਕੰਮ ਦੇ ਵਿੱਚ ਪਰਪੱਕ ਹਾਂ, ਆਪਣੇ ਗੁਣਾਂ ਦੇ ਵਿੱਚ ਪਰਪੱਕ ਹਾਂ, ਫਿਰ ਡਰ ਕਾਹਦਾ, ਕਾਹਦੀ ਚਿੰਤਾ, ਕਾਹਦਾ ਡਰ? ਕਿ ਕਨਵਰਸ਼ਨ ਦਾ ਡਰ ਹੈ? ਕੋਈ ਕਨਵਰਸ਼ਨ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਇਹ ਵਿਸ਼ਵਾਸ ਹੈ। ਜੇ ਕਿਤੇ ਵਿਸ਼ਵਾਸ
ਤੁਸੀਂ ਹੁਣ ਮਤਲਬ ਔਨ ਸਕਰੀਨ ਕਹਿ ਰਹੇ ਹੋ ਕਿ ਕਿਸੇ ਤਰ੍ਹਾਂ ਦੀ ਕੋਈ ਕਨਵਰਜਨ ਹੈ ਜਿਹੜੀ ਕਿ ਨਹੀਂ ਕਰਵਾਈ ਜਾਂਦੀ, ਪਰ ਜਿਹੜੀਆਂ ਕਿ ਸਟੇਟਮੈਂਟਸ ਆਉਂਦੀਆਂ ਨੇ, ਜਿਹੜੇ ਬਿਆਨ ਆਉਂਦੇ, ਵੀਡੀਓਜ਼ ਆਉਂਦੇ ਨੇ, ਜਿੱਥੇ ਸਾਫ਼ ਤਰ੍ਹਾਂ ਦੇ ਕਨਵਰਜਨ ਦੇ ਪੋਸਟਰਸ ਲਗਾਏ ਜਾਂਦੇ ਨੇ, ਸਟਿੱਕਰਸ ਲਗਾਏ ਜਾਂਦੇ, ਉਹ ਕੌਣ ਲਗਾ ਦਿੰਦਾ? ਉਹ ਗੁੰਮਰਾਹ ਕਰਨ ਲਈ ਲਗਾਏ ਜਾਂਦੇ ਨੇ?
ਕਿਹੜੇ ਕਨਵਰਸ਼ਨ ਦੇ ਅੱਜ ਤੇ ਸਟਿੱਕਰ ਲੱਗੇ? ਕਿੱਥੇ ਹੋਇਆ? ਸਾਡੀ ਤਾਂ ਪੋਪੂਲੇਸ਼ਨ ਹੀ ਘਟ ਰਹੀ ਆ। ਅੱਜ ਵੀ ਤੁਸੀਂ ਆਹ ਇਹਦੀ ਜਨਗਣਨਾ ਕੱਢ ਕੇ ਦੇਖ ਲਓ, ਸਾਡੀ ਪੋਪੂਲੇਸ਼ਨ ਅੱਗੇ ਨਾਲੋਂ ਘਟ ਰਹੀ ਹੈ। ਇਹ ਐਵੇਂ ਹੀ ਢਕਵੰਜ ਨੇ। ਗੱਲ ਇਦਾਂ ਹੁੰਦੀ ਆ ਵੀ ਪ੍ਰਚਾਰ ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਥਾਵਾਂ ਤੇ ਹੁੰਦਾ। ਜਿਹਦਾ ਦਿਲ ਕਰਦਾ ਪ੍ਰਚਾਰ ਸੁਣਨ ਜਾਂਦਾ ਆ, ਜਿਹਦੇ ਮਨ ਨੂੰ ਸਕੂਨ ਮਿਲਦਾ ਉਹ ਪ੍ਰਚਾਰ ਸੁਣਨ ਜਾਂਦਾ। ਕਿਸੇ ਦੂਜੇ ਨੂੰ ਕਿਉਂ ਇਤਰਾਜ਼? ਇੱਥੇ ਅਸੀਂ ਆਪਣੇ ਪਰਿਵਾਰ ਤੇ ਕੰਟਰੋਲ ਨਹੀਂ ਕਰ ਸਕਦੇ, ਅਸੀਂ ਸਮਾਜ ਨੂੰ ਕੰਟਰੋਲ ਕਰਨ ਚੱਲੇ ਆ।
ਗਰੀਬ ਕਮਜ਼ੋਰ ਬੰਦੇ ਤੇ ਹਰ ਇੱਕ ਤਾਨਾਸ਼ਾਹੀ ਦਿਖਾ ਸਕਦਾ, ਤਗੜੇ ਦੇ ਗਿਰੇਬਾਨ ਨੂੰ ਹੱਥ ਪਾ ਕੇ ਦੇਖਣ, ਫਿਰ ਪਤਾ ਲੱਗਦਾ ਕਿੰਨੇ ਵੀਹਾਂ 100 ਹੁੰਦਾ।
ਤੁਸੀਂ ਗਰੀਬ ਤੇ ਕਿਹਾ ਕਿ ਹਰੇਕ ਕਮਜ਼ੋਰ ਬੰਦੇ ਤੇ ਹਰੇਕ ਕੋਈ ਤਾਨਾਸ਼ਾਹੀ ਅਪਣਾ ਸਕਦਾ ਨਾ, ਤਗੜੇ ਤੇ ਕਰਕੇ ਦੇਖੋ। ਕਿ ਤੁਸੀਂ ਈਸਾਈ ਭਾਈਚਾਰੇ ਨੂੰ ਗਰੀਬ ਤੇ ਕਮਜ਼ੋਰ ਮੰਨ ਰਹੇ ਹੋ?
ਗਰੀਬ ਤੇ ਕਮਜ਼ੋਰ ਹੈ, ਤਾਂ ਹੀ ਤਾਂ ਹਰ ਤੀਏ ਦਿਨ ਉੱਠ ਕੇ ਕੋਈ ਨਾ ਕੋਈ ਟਿੱਕਾ ਟਿੱਪਣੀ ਦੇ ਦਿੰਦਾ, ਜਿਹੜਾ ਮੇਰਾ ਮਰਜ਼ੀ ਉੱਠ ਕੇ ਬੋਲ ਦਿੰਦਾ। ਅੱਜ ਇਹੀ ਬੰਦਾ ਇਹ ਗੱਲ ਕਹਿ ਰਿਹਾ, ਪੰਜਾਬ 'ਚ ਮੁੜ ਅਸੀਂ ਭਗਵਾਂ ਲਹਿਰਾਏਂਗੇ। ਉਹ ਮੈਨੂੰ ਪਹਿਲਾਂ ਤਾਂ ਦੱਸੇ ਕਦੋਂ ਲਹਿਰਾਇਆ ਸੀ। ਠੀਕ ਹੈ, ਇਦਾਂ ਦੀਆਂ ਕੰਟਰੋਵਰਸ਼ੀਅਲ ਸਟੇਟਮੈਂਟਾਂ ਦੇ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਅਸੀਂ ਭਗਵੇ ਦੀ ਇੱਜ਼ਤ ਕਰਦੇ ਆ, ਪਰ ਇਹ ਨਹੀਂ ਗੱਲ ਕਿ ਪੰਜਾਬ ਨੂੰ ਆ ਕੇ ਜਿਹੜਾ ਮਰਜ਼ੀ ਤੋੜੇ ਮਰੋੜੇ, ਵੱਖ ਕਰ ਦੇ, ਵੰਡ ਦੇਵੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਰਹੀ ਹੈ ਤੇ ਸਾਰੇ ਹੀ ਭਾਈਚਾਰੇ ਇੱਥੇ ਰਲ ਮਿਲ ਕੇ ਰਹੇ ਆ। ਇੱਥੇ ਕ੍ਰਿਸਮਸ ਵੀ ਸਾਰੇ ਮਿਲ ਕੇ ਮਨਾਉਂਦੇ ਨੇ, ਗੁਰਪੁਰਬ ਵੀ ਸਾਰੇ ਮਿਲ ਕੇ ਮਨਾਉਂਦੇ ਨੇ, ਈਦ ਵੀ ਸਾਰੇ ਮਿਲ ਕੇ ਮਨਾਉਂਦੇ ਨੇ ਤੇ ਦੀਵਾਲੀ ਵੀ ਸਾਰੇ ਮਿਲ ਕੇ ਮਨਾਉਂਦੇ ਆ।
ਮਤਲਬ ਇੱਕ ਭਾਈਚਾਰਕ ਸਾਂਝ ਦਾ ਸੁਨੇਹਾ ਜਿਹੜਾ ਕਿ ਤੁਸੀਂ ਇਸ ਇੰਟਰਵਿਊ ਦੇ ਵਿੱਚ ਦੇ ਰਹੇ ਹੋ। ਬਟ ਲਾਸਟ ਸਵਾਲ ਹੈ ਜਿਹੜਾ ਕਿ ਪੁੱਛਣਾ ਚਾਹਾਂਗੀ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਕਨ੍ਹਈਆ ਮਿੱਤਲ ਤੇ, ਜਿਵੇਂ ਕਿ ਤੁਸੀਂ Raja Warring ਤੇ Ravneet Bittu ਦਾ ਨਾਮ ਵੀ ਵਿੱਚ ਲਿਆ, ਜੇਕਰ ਨਹੀਂ ਹੁੰਦੀ ਤਾਂ ਕੀ ਕਰੋਗੇ ਆਉਣ ਵਾਲੇ ਸਮੇਂ ਦੇ?
ਅਦਾਲਤਾਂ ਇੱਥੇ ਖੁੱਲੀਆਂ ਨੇ ਜੀ, ਹਰ ਇੱਕ ਨੂੰ ਰਾਈਟ ਹੈ ਕੋਰਟ ਦੇ ਵਿੱਚ ਕੇਸ ਫਾਈਲ ਕਰਨ ਦੇ ਲਈ। ਅਸੀਂ ਆਪਣੀ ਉੱਥੇ ਰਿਟ ਪਾਵਾਂਗੇ ਤੇ ਜਿਹੜੇ ਇਹਦੇ ਬਣਦੇ ਇਹਦੇ ਤੇ ਦੋਸ਼ ਆ, ਉਹ ਸਿੱਧ ਕਰਾਵਾਂਗੇ, ਤਾਂ ਇਹਦੇ ਇਦਾਂ ਦੀਆਂ ਟਿੱਪਣੀਆਂ, ਹੇਟ ਸਪੀਚ ਬੈਨ ਕਰਾਵਾਂਗੇ।
ਸੋ ਅਜਿਹੀ ਬਿਆਨਬਾਜ਼ੀ ਜਿੱਥੇ ਕਨ੍ਹਈਆ ਮਿੱਤਲ ਵੱਲੋਂ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਘੇਰੇ 'ਚ ਆ ਕੇ ਖੜੇ ਹੋ ਜਾਂਦੇ ਨੇ ਈਸਾਈ ਭਾਈਚਾਰੇ ਦੇ। ਕਹਿ ਸਕਦੇ ਆ ਕਿ ਅਸੀਂ ਚਰਚਾਂ ਨੂੰ ਲੈ ਕੇ ਬਿਆਨ ਹੈ ਜਿਹੜਾ ਕਿ ਉਹਨਾਂ ਵੱਲੋਂ ਦਿੱਤਾ ਗਿਆ, ਜਿਸ ਤੋਂ ਬਾਅਦ ਈਸਾਈ ਭਾਈਚਾਰੇ ਦੇ ਵਿੱਚ ਰੋਸ ਦੀ ਲਹਿਰ ਹੈ, ਇੱਕ ਵਾਰੀ ਨਾਰਾਜ਼ਗੀ ਹੈ ਜਿਹੜੀ ਕਿ ਉਹਨਾਂ ਨੇ ਜ਼ਾਹਰ ਕੀਤੀ ਹੈ। ਕਿਹਾ ਇਹ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਵੀ ਪੂਰੇ ਪੰਜਾਬ ਦੇ ਵਿੱਚ ਕਨ੍ਹਈਆ ਮਿੱਤਲ ਦੇ ਪ੍ਰੋਗਰਾਮ ਹੋਣਗੇ, ਉਹ ਰੱਦ ਕਰਵਾਏ ਜਾਣਗੇ, ਉਹ ਸਫਲ ਨਹੀਂ ਹੋਣ ਦਿੱਤੇ ਜਾਣਗੇ। ਨਾਲ ਦੀ ਨਾਲ Albert Dua, ਜੋ ਕਿ ਕ੍ਰਿਸਚੀਅਨ ਯੂਨਾਈਟਿਡ ਫੈਡਰੇਸ਼ਨ ਦੇ ਪ੍ਰਧਾਨ ਨੇ, ਉਹ ਸਾਡੇ ਨਾਲ ਜੁੜੇ ਤੇ ਉਹਨਾਂ ਨੇ ਕਿਹਾ ਕਿ Raja Warring ਤੇ Ravneet Bittu, ਜੋ ਕਿ MP ਉਮੀਦਵਾਰ ਨੇ ਬੀਜੇਪੀ ਅਤੇ ਕਾਂਗਰਸ ਦੇ, ਉਹਨਾਂ ਦਾ ਵਿਰੋਧ ਵੀ ਈਸਾਈ ਭਾਈਚਾਰਾ ਪੂਰੇ ਜ਼ੋਰਾਂ ਦੇ ਨਾਲ ਕਰੇਗਾ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live.